ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਨਾ ਆਪਣੇ ਬੇਟੇ ਦੀ Remarriage ਵਾਲੀ ਵੀਡੀਓ ਪਾਈ ਸੀ, ਉਹਨਾਂ ਤੇ ਨਾ ਉਹ ਵੀਡੀਓ ਤੇ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਦੁਆਵਾਂ ਦਿੱਤੀਆਂ ਸਾਡੇ ਬੱਚਿਆਂ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਬੱਚਿਆਂ ਨੂੰ ਦੁਆਵਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਸਾਰਿਆਂ ਨੇ ਬੜਾ ਪਿਆਰ ਦਿੱਤਾ, ਇਸ ਕਰਕੇ ਅਸੀਂ ਧੰਨਵਾਦ ਦੀ ਵੀਡੀਓ ਪਾਉਣੀ ਤੁਹਾਨੂੰ ਸਾਰਿਆਂ ਨੂੰ।
ਸਾਰਿਆਂ ਨੇ ਬਹੁਤ ਬਹੁਤ ਅਸੀਸਾਂ ਵੀ ਦਿੱਤੀਆਂ ਸਾਰਿਆਂ ਨੇ।
ਪਰਮਾਤਮਾ ਤੁਹਾਡੇ ਬੱਚਿਆਂ ਨੂੰ ਵੀ ਰਾਜੀ ਰੱਖੇ, ਕਿਸੇ ਦੀ ਜ਼ਿੰਦਗੀ 'ਚ ਇਦਾਂ ਦਾ ਕੋਈ ਪ੍ਰੋਬਲਮ ਨਾ ਆਵੇ। ਇਸ ਕਰਕੇ ਅਸੀਂ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਆਂਗੇ। ਤੋ ਇੱਕ ਜਣੇ ਨੇ ਕਮੈਂਟ ਕਰਿਆ, ਕਹਿੰਦਾ ਕਿ ਵੀ ਰੰਡ ਕੱਟਣ 'ਚ ਸਰਦਾਰੀ ਹੁੰਦੀ ਹੈਗੀ, ਹਨਾ। ਸਾਡੇ ਤੋਂ ਪੁੱਛ ਕੇ ਦੇਖੋ, ਪਹਿਲਾਂ ਮੇਰੇ ਜੇਠ ਦੀ ਡੈਥ ਹੋ ਗਈ ਸੀਗੀ, ਜਦ ਵੱਡਾ ਬੇਟਾ 14 17 ਸਾਲ ਦਾ ਸੀ, ਛੋਟਾ ਬੇਟਾ 13 ਸਾਲ ਦਾ ਸੀਗਾ। ਤੋ ਜਦ ਅਸੀਂ ਕੋਈ ਐਦਾਂ ਦਾ ਡਿਸੀਜਨ ਨਹੀਂ ਲਿਆ ਵੀ ਚੱਲ ਜੋ ਪਰਮਾਤਮਾ ਨੇ ਕਰਤਾ ਠੀਕ ਆ, ਕਿਉਂਕਿ ਮੇਰੀ ਜਠਾਣੀ ਦੀ ਉਮਰ 40 ਸਾਲ ਦੀ ਸੀਗੀ। ਜਦ ਫੇਰ ਪਰਮਾਤਮਾ ਨੇ ਜਦੋਂ ਬੱਚੇ ਵੱਡੇ ਹੋਏ, ਜੌਬ ਤੇ ਲੱਗ ਗਿਆ ਬੇਟਾ, ਸਾਰਾ ਕੁਝ ਸੈੱਟ ਹੋ ਗਿਆ, ਤਾਂ ਫੇਰ ਪਰਮਾਤਮਾ ਦੀ ਫੇਰ ਰੁੱਸ ਗਿਆ ਰੱਬ ਸਾਡੇ ਨਾਲ, ਫਿਰ ਬੇਟੇ ਦੀ ਡੈਥ ਹੋ ਗਈ। ਤਾਂ ਜੌਬ ਕਰਦਾ ਤੀ, 5 ਸਾਲ ਹੋਏ ਤੀ ਜੌਬ ਕਰਦੇ ਨੂੰ। ਬੇਟੇ ਦੀ ਉਮਰ 29 ਸਾਲ ਦੀ ਤੀ ਤੇ ਸਾਡੀ ਨੂੰਹ ਦੀ ਵੀ 29 ਸਾਲ ਦੀ ਉਮਰ ਸੀਗੀ। ਤੁਸੀਂ 29 ਸਾਲ ਦੀ ਉਮਰ 'ਚ ਦੇਖੋ ਕੀ ਉਹਨਾਂ ਨੇ ਲਵ ਮੈਰਿਜ ਕਰਵਾ ਲਈ ਸੀ ਤਾਂ ਕਿ ਜਲਦੀ ਉਹਨਾਂ ਨੇ ਕਰ ਲੈਣੀ, ਅਸੀਂ ਥੋੜਾ ਨਾ ਕਰਨਾ ਸੀਗਾ, ਹਨਾ। ਇੰਨੀ ਛੋਟੀ ਉਮਰ 'ਚ 19 ਸਾਲ ਦੀ ਤੀ ਸਾਡੀ ਬਹੂ ਜਦ ਉਹਦੇ ਕੋਲ ਬੇਟਾ ਹੋ ਗਿਆ ਤੀ ਵੱਡਾ, ਹੈ। ਹੁਣ 12 ਸਾਲ ਦਾ ਬੇਟਾ ਹੈਗਾ ਤੇ ਉਹਦੀ ਬਹੂ ਦੀ ਉਮਰ ਕੀ ਹੈਗੀ, ਹਨਾ। ਇਹ ਸੋਚ ਕੇ ਅਸੀਂ ਨੇ ਉਹਨਾਂ ਦਾ ਵਿਆਹ ਕਰਤਾ। ਤੋ ਆਈਆਂ ਜਿਹੀਆਂ ਪਰਮਾਤਮਾ ਕਿਸੇ ਨਾਲ ਨਾ ਪਾਵੇ, ਤਾਂ ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ ਨੇ, ਜਿਹੜੇ ਲੋਕ ਇਦਾਂ ਦੇ ਕਮੈਂਟ ਕਰ ਦਿੰਦੇ ਹੁੰਦੇ ਨੇਗੇ, ਹਨਾ। ਤੋ ਜਿਸ ਦਿਨ ਸਾਡੇ ਬੇਟੇ ਦੀ ਡੈਥ ਹੋਈ ਤਾਂ ਛੋਟਾ ਜਿਹੜਾ ਸਾਡਾ ਪੋਤਾ ਸੀ ਨਾ, ਉਹ ਡੈਥ ਤੋਂ ਦੂਜੇ ਦਿਨ ਆਪਣੇ ਚਾਚੇ ਨੂੰ ਪਤਾ ਕੀ ਕਹਿੰਦਾ ਸੀ? ਕਹਿੰਦਾ, ਚਾਚਾ, ਜਦੋਂ ਤੁਸੀਂ ਛੋਟੇ ਛੋਟੇ ਹੁੰਦੇ ਸੀ, ਕਹਿੰਦਾ ਤੁਹਾਡਾ ਡੈਡੀ ਵੀ ਛੱਡ ਕੇ ਚੱਲ ਗਿਆ, ਕਹਿੰਦਾ ਹੁਣ ਸਾਡਾ ਡੈਡੀ ਵੀ ਸਾਨੂੰ ਛੱਡ ਕੇ ਚੱਲ ਗਿਆ। ਕਹਿੰਦਾ, ਚਾਚਾ, ਜਦੋਂ ਤੇਰਾ ਵਿਆਹ ਹੋ ਗਿਆ ਫਿਰ ਤਾਂ ਅਸੀਂ ਇਕੱਲੇ ਰਹਿ ਜਾਂਗੇ। ਉਹ ਕਹਿੰਦਾ, ਨਹੀਂ ਬੇਟਾ, ਕਹਿੰਦਾ ਤੁਸੀਂ ਇਕੱਲੇ ਨਹੀਂ ਰਹੋਗੇ, ਕਹਿੰਦਾ ਮੈਂ ਜ਼ਿੰਦਗੀ ਭਰ ਤੁਹਾਡੇ ਨਾਲ ਰਹੂੰ। ਕਹਿੰਦਾ ਭਾਬੀ ਮੇਰੇ ਨਾਲ ਵਿਆਹ ਕਰਾਵੇ ਜਾਂ ਨਾ ਕਰਾਵੇ ਇਹ ਉਹਦਾ ਫੈਸਲਾ ਹੋਊਗਾ, ਪਰ ਮੈਂ ਜ਼ਿੰਦਗੀ ਭਰ ਵਿਆਹ ਨਹੀਂ ਕਰਾਉਂਦਾ, ਮੈਂ ਤੁਹਾਡਾ ਦੇਖਭਾਲ ਮੈਂ ਕਰੂੰਗਾ, ਹਨਾ। ਫਿਰ ਅਸੀਂ 2 ਸਾਲਾਂ ਬਾਅਦ ਅਸੀਂ ਉਹਨਾਂ ਨੂੰ, ਕਈ ਲੋਕ ਐਂ ਲੱਗਦੇ ਵੀ ਖੁਸ਼ ਵੀ ਨੇ, ਤਾਂ ਅਸੀਂ 2 ਸਾਲ ਦਿੱਤੇ ਉਹਨਾਂ ਨੂੰ ਵੀ ਬੇਟਾ 2 ਸਾਲ, 2 ਸਾਲਾਂ ਬਾਅਦ ਅਸੀਂ ਕਿਹਾ ਵੀ ਕੋਈ ਨਾ, ਹਜੇ ਸੋਚੋ ਸਮਝੋ, ਜੇ ਤੁਹਾਨੂੰ ਠੀਕ ਲੱਗਿਆ ਵੀ ਸਾਡਾ ਤਾਂ ਡਿਸੀਜਨ ਇਹ ਹੈਗਾ ਵੀ ਅਸੀਂ ਤੁਹਾਡੀ ਮੈਰਿਜ ਕਰਾਂਗੇ। ਕਿਉਂਕਿ ਮੈਂ ਛੋਟੇ ਛੋਟੇ ਮੈਂ ਪਾਲੇ ਨੇ ਆਪਣੇ ਜੇਠ ਦੇ ਬੱਚੇ, ਹਨਾ। ਉਹਨਾਂ ਦੀ ਮੰਮੀ ਨੂੰ ਵੀ ਪ੍ਰੋਬਲਮ ਆ ਗਈ ਸੀ ਪਹਿਲਾਂ, ਸਿਹਤ ਠੀਕ ਨਹੀਂ ਰਹਿੰਦੀ ਤੇ ਕੋਈ ਐਦਾਂ ਦੀ ਪ੍ਰੋਬਲਮ ਆ ਗਈ ਤੀ ਉਹਨੂੰ, ਤਾਂ ਮੈਂ ਰੱਖਣਾ। ਸਰਦਾਰ ਜੀ ਇੱਥੇ ਜੌਬ ਕਰਦੇ ਸੀ ਚੰਡੀਗੜ੍ਹ, ਪ੍ਰਾਈਵੇਟ ਜੌਬ ਕਰਦੇ, ਜੇਠ ਮੇਰਾ ਆਰਮੀ 'ਚ ਸੀਗਾ। ਤੋ ਅਸੀਂ ਦੋਨੇ ਦਰਾਣੀ ਜਠਾਣੀ ਘਰੇ ਹੁੰਦੀਆਂ ਸੀ, ਮੇਰੇ ਸੱਸ ਸਹੁਰਾ ਹੁੰਦੇ ਸੀਗੇ।
ਤੋ ਮੈਂ ਆਪਣੇ ਹੱਥਾਂ ਨਾਲ ਪਾਲੇ ਨੇ ਉਹ। ਫਿਰ ਮੈਂ ਇਹ ਡਿਸੀਜਨ ਵੀ ਮੈਂ ਕਿਹਾ ਵੀ ਮੇਰਾ ਤਾਂ ਬੇਟਾ ਇਹ ਡਿਸੀਜਨ ਹੈਗਾ। ਤੋ ਦੋਨਾਂ ਨੇ ਮੇਰਾ ਕਹਿਣਾ ਮੰਨਿਆ, ਕਹਿੰਦੇ ਚਲੋ ਠੀਕ ਆ। ਤੋ ਫਿਰ ਅਸੀਂ ਮੈਰਿਜ ਵੀ ਐਦਾਂ ਨਹੀਂ ਕਰਦੇ ਸੀਗੇ, ਇਹ ਸਾਡਾ ਕੋਈ ਉਹ ਨਹੀਂ ਤੀ। ਜੇ ਸਾਡੇ ਬੇਟੇ ਦੀ ਡੈਥ ਹੋ ਗਈ ਸੀ ਤਾਂ ਅਸੀਂ ਛੋਟੇ ਬੇਟੇ ਨੂੰ ਉਹਦੀ ਪੱਗ ਦੇ ਦੇਣੀ ਸੀ, ਇੰਨੀ ਹੀ ਰਸਮ ਹੁੰਦੀ ਆ ਆਪਣੀ, ਪੱਗ ਦੀ ਹੀ ਹੁੰਦੀ ਆ। ਪਰ ਸਾਡੇ ਬੇਟੇ ਦੀ ਕੋਈ ਵੱਡੇ ਬੇਟੇ ਦਾ ਕੋਈ ਵਿਆਹ ਸ਼ਾਦੀ ਕੁਛ ਨਹੀਂ ਹੋਇਆ ਸੀਗਾ, ਆਨੰਦ ਕਾਰਜ ਵੀ ਨਹੀਂ ਹੋਏ ਤੀ, ਕੁਛ ਵੀ ਨਹੀਂ ਕਰਿਆ ਤੀ।
ਆਨੰਦ ਕਾਰਜ ਵੀ ਨਹੀਂ ਹੋਏ।
ਬਸ ਉਹਨਾਂ ਨੇ ਕੋਰਟ ਮੈਰਿਜ ਕਰਾ ਲਈ। ਅਸੀਂ ਆਖਿਆ ਬੇਟਾ ਠੀਕ ਆ, ਤੁਹਾਡਾ ਡਿਸੀਜਨ। ਉਹਨਾਂ ਨੂੰ ਅਸੀਂ ਕੁਛ ਵੀ ਨਹੀਂ ਝਿੜਕਿਆ ਤੱਕ ਵੀ ਨਹੀਂ ਵੀ ਚੱਲ ਠੀਕ ਆ। ਬਹੂ ਸਾਡੀ ਬਹੁਤ ਚੰਗੀ ਆ ਗਈ, ਬਹੁਤ ਪਿਆਰੀ ਆ। ਮੈਂ ਪਹਿਲਾਂ ਵੀ ਬੋਲਿਆ, ਸਾਡਾ ਕਹਿਣਾ ਮੰਨਦੀ ਆ, ਬਹੁਤ ਚੰਗੀ ਆ ਗਈ। ਤੋ ਫਿਰ ਅਸੀਂ ਨੇ ਡਿਸੀਜਨ ਲਿਆ। ਮੇਰੀ ਜਠਾਣੀ ਵੀ ਪਤਾ ਜਿਸ ਦਿਨ ਮੇਰੇ ਬੇਟੇ ਦੀ ਸਾਡੇ ਦੀ ਡੈਥ ਹੋਈ, ਮੇਰੀ ਜਠਾਣੀ ਬੋਲ ਰਹੀ ਸੀਗੀ ਵੀ ਉਦੋਂ ਹੁੰਦਾ ਨਾ ਵੀ ਫਟਾਫਟ ਚੱਕੋ ਚੱਕੋ ਹਨਾ, ਜਦੋਂ ਐਡੇ ਜਵਾਨ ਬੱਚੇ ਦੀ ਡੈਥ ਹੋ ਜੇ ਉਦੋਂ ਹੁੰਦਾ ਹੀ ਆ ਵੀ ਛੇਤੀ ਚੱਕੋ ਛੇਤੀ ਚੱਕੋ, ਉਹਨੂੰ ਕਰੋ ਹਨਾ ਸੰਸਕਾਰ ਕਰਨ। ਮੇਰੀ ਜਠਾਣੀ ਪਤਾ ਰੋ ਰੋ ਕੇ ਕੀ ਕਹਿ ਰਹੀ ਸੀ ਵੀ ਮੈਂ ਆਪਣੇ ਪੁੱਤ ਦੇ ਸ਼ਗਨ ਨਹੀਂ ਕਰੇ ਹੈਗੇ, ਮੈਨੂੰ ਮੇਰੇ ਪੁੱਤ ਦੀਆਂ ਮਰਨ ਵਾਲੀਆਂ ਰਸਮਾਂ ਤਾਂ ਕਰ ਲੈਣ ਦਿਓ। ਉਸ ਦਿਨ ਹੀ ਮੈਂ ਸੋਚਿਆ ਸੀਗਾ, ਮੈਂ ਕਿਹਾ ਇਹ ਸ਼ਗਨ ਤੇਰੇ ਤੋਂ ਕਰਾਉਣੇ ਨੇ। ਮੈਂ ਆਪਣੇ ਚਿੱਤ 'ਚ ਉਦੋਂ ਹੀ ਸੋਚ ਲਿਆ ਸੀ ਵੀ ਇਹ ਮੈਂ ਇਹਨਾਂ ਦਾ ਵਿਆਹ ਮੈਂ ਕਰਾਉਂਗੀ। ਇਹ ਵੀ ਅਸੀਂ ਨੇ ਕਰਿਆ ਵੀ ਅਸੀਂ ਨੇ ਕਰਿਆ ਵੀ ਲੋਕ ਕੁਛ ਵੀ ਕਹਿਣ ਭੈਣੇ, ਕਹਿਣਗੇ ਵੀ ਕਹਿਣ ਵਾਲਿਆਂ ਦਾ ਕੁਛ ਨਹੀਂ ਹੁੰਦਾ, ਆਪਾਂ ਇਹਦਾ ਵਿਆਹ ਕਰਾਂਗੇ। 2 ਸਾਲਾਂ ਬਾਅਦ ਉਹ ਕਹਿੰਦੇ ਅਸੀਂ ਖੁਸ਼ ਆਂਗੇ, ਅਸੀਂ ਰਹਿ ਲਾਂਗੇ ਇੱਕ ਦੂਜੇ ਨਾਲ। ਫਿਰ ਅਸੀਂ ਨੇ ਕਿਹਾ ਵੀ ਅਸੀਂ ਹੁਣ ਆਪਾਂ ਤੁਹਾਡਾ ਵਿਆਹ ਕਰਾਂਗੇ। ਫਿਰ ਅਸੀਂ ਪੂਰੀਆਂ ਰਸਮਾਂ ਸਾਰਾ ਕੁਛ ਕਰਕੇ ਅਸੀਂ ਉਹਨਾਂ ਦਾ ਵਿਆਹ ਕਰਿਆ। ਸਾਡੇ ਬੱਚੇ ਬਹੁਤ ਖੁਸ਼ ਨੇਗੇ। ਤੋ ਹਾਂ, ਕੋਈ ਗੱਲ ਨਹੀਂ, ਬਹੁਤ ਵਧੀਆ ਪੜ੍ਹਿਆ ਲਿਖਿਆ ਬੇਟਾ ਗਾ ਸਾਡਾ ਪੂਰਾ, ਐਦਾਂ ਵੀ ਨਹੀਂ ਕੋਈ ਹੈਗਾ।
ਬੇਟਾ ਸਾਡਾ ਪੂਰਾ ਖੁਸ਼ ਹੈ, ਇਦਾਂ ਦੀ ਕੋਈ ਗੱਲ ਨਹੀਂ।
ਕੱਲ੍ਹ ਨੂੰ ਪਰਮਾਤਮਾ ਕਰੇ, ਬੇਟੀ ਵੀ ਸਾਡੀ ਜੌਬ ਕਰਦੀ ਆ। ਇਹ ਵੀ ਮੈਂ ਦੱਸੂ ਵੀ ਅਸੀਂ ਨੂੰਹ ਨੂੰ ਐਦਾਂ ਨਹੀਂ ਰੱਖਿਆ ਹੋਇਆ ਹੈਗਾ। ਹੁਣ ਅਸੀਂ ਉਹਨੂੰ ਪੜ੍ਹਾ ਰਹੇ ਹਾਂਗੇ, ਉਹਦੀ ਡੈਥ ਤੋਂ ਬਾਅਦ ਅਸੀਂ ਉਹਨੂੰ ਪੜ੍ਹਾ ਰਹੇ ਹਾਂਗੇ, ਪੜ੍ਹ ਰਹੀ ਹੈਗੀ ਉਹ, ਤੇ ਬੇਟੇ ਦੀ ਥਾਂ ਤੇ ਹੁਣ ਜੌਬ ਵੀ ਕਰ ਰਹੀ ਆ। ਫਿਰ ਉਹਨੂੰ ਡਰਾਈਵਿੰਗ ਸਿਖਾਈ ਅਸੀਂ ਨੇ, ਗੱਡੀ ਸਿਖਾਈ ਹੈਗੀ। ਹੁਣ ਉਹਨੂੰ ਕਿਹਾ ਵੀ ਤੂੰ ਜੌਬ ਜਾਂਦੀ ਹੈਗੀ, ਆਪਣਾ ਗੱਡੀ ਲੈ ਕੇ ਜਾਇਆ ਕਰ, ਗੱਡੀ ਤੇ ਜਾਂਦੀ ਹੈਗੀ ਉਹ। ਪਰਮਾਤਮਾ ਨਾ ਕਰੇ, ਅਸੀਂ ਸਿਰਫ ਇੱਕ ਮੈਸੇਜ ਦੇਣ ਵਾਸਤੇ ਵੀਡੀਓ ਪਾਈ ਸੀ ਵੀ ਰੱਬ ਕਿਸੇ ਨਾਲ ਇਦਾਂ ਦਾ ਕਰੇ ਨਾ, ਜੇ ਕਰ ਵੀ ਦੇਵੇ ਤਾਂ ਆਪਣੀਆਂ ਨੂੰਹਾਂ ਨੂੰ ਉਸ ਤੋਂ ਵੀ ਜ਼ਿਆਦਾ ਸਤਿਕਾਰ ਦਿਓ ਤਾਂ ਕਿ ਉਹਨੂੰ ਕਦੇ ਮਹਿਸੂਸ ਨਾ ਹੋਵੇ, ਹਨਾ। ਅਸੀਂ ਤਾਂ ਆਪਣੀ ਨੂੰਹ ਨੂੰ ਅੱਜ ਵੀ ਕੋਈ ਜਾ ਕੇ ਕਿਸੇ ਨੇ ਦੇਖ ਕੇ ਆਉਣਾ, ਕੋਈ ਉਹ ਹੋਵੇ ਤਾਂ ਦੇਖ ਸਕਦੇ ਨੇਗੇ ਵੀ ਅਸੀਂ ਆਪਣੀ ਨੂੰਹ ਨੂੰ ਕਿੰਨੇ ਪਿਆਰ ਨਾਲ ਰੱਖਿਆ ਹੋਇਆ ਗਾ, ਹਨਾ।
ਜਦੋਂ ਬੱਚੇ ਨੂੰ ਘਰੇ ਪਿਆਰ ਮਿਲੂਗਾ ਤਾਂ ਬਾਹਰ ਕਿੱਦਾਂ ਹੋਵੇਗਾ?
ਹਾਂ, ਤੋ ਇਸ ਕਰਕੇ ਅਸੀਂ ਬਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਵੀ ਅੱਛੇ ਅੱਛੇ ਕਮੈਂਟ ਕਰੇ ਨੇ, ਜਿਹਨੇ ਇੱਕ ਜਣੇ ਨਹੀਂ ਕਰਿਆ, ਬਾਕੀ ਕਿਸੇ ਨੇ ਨਹੀਂ ਕਰਿਆ, ਇੱਕ ਜਣੇ ਨੇ ਇਦਾਂ ਦਾ ਕਮੈਂਟ ਕਰਿਆ ਗਾ। ਤੋ ਪਰਮਾਤਮਾ ਉਹਨੂੰ ਵੀ ਸਤਬੁੱਧੀ ਬਖਸ਼ੇ, ਜਿੱਦਾਂ ਦੀ ਸਾਡੇ ਘਰ ਪ੍ਰੋਬਲਮ ਹੋਈ ਆ। ਨਹੀਂ ਤਾਂ ਅਗਲਾ ਕਹਿੰਦਾ ਵੀ ਆਪਦੇ ਨਾਲ ਹੋਵੇ ਫੇਰ ਪਤਾ ਲੱਗੇ। ਮੰਨਾ ਨਾ ਕਰੇ ਸੱਚਾ ਪਾਤਸ਼ਾਹ।
ਪਰਮਾਤਮਾ ਇਦਾਂ ਦੀ ਕਿਸੇ ਨਾਲ ਵੀ ਨਾ ਕਰੇ।
ਸਾਡੇ ਤੋਂ ਪੁੱਛ ਕੇ ਦੇਖੋ ਨਾ ਅਸੀਂ ਕਿੱਦਾਂ ਸੰਭਲੇ ਆਂਗੇ, ਹਨਾ। ਹਜੇ ਤਾਂ ਹੋਰ ਬਹੁਤ ਲੰਬੀ ਸਟੋਰੀ ਆ ਗਈ, ਮੈਂ ਇੰਨੇ 'ਚ ਨਹੀਂ ਦੱਸ ਸਕਦੀ ਹੈਗੀ। ਬਸ ਜੀ ਤੁਹਾਡਾ ਧੰਨਵਾਦ ਜਿਨ੍ਹਾਂ ਨੇ ਵੀ ਅੱਛੇ ਅੱਛੇ ਕਮੈਂਟ ਕਰੇ ਤੇ ਜਿਨ੍ਹਾਂ ਨੇ ਵੀ ਇੰਨੇ ਸੋਹਣੇ, ਕਈ ਵਾਰ ਮੇਰਾ ਰੋਣਾ ਆ ਗਿਆ ਮੈਨੂੰ, ਇੰਨੇ ਸੋਹਣੇ ਸੋਹਣੇ ਕਮੈਂਟ ਕਰੇ ਨੇ ਤੁਸੀਂ, ਇੰਨੀਆਂ ਦੁਆਵਾਂ ਦਿੱਤੀਆਂ ਨੇ, ਬਹੁਤ ਬਹੁਤ ਧੰਨਵਾਦ।
ਸਾਡੇ ਪਰਿਵਾਰ ਨੂੰ ਅਸੀਸਾਂ ਦਿੱਤੀਆਂ ਨੇ ਸਾਨੂੰ।
ਅਸੀਸਾਂ ਦਿੱਤੀਆਂ ਨੇ, ਸਾਡੇ ਪਰਿਵਾਰ ਨੂੰ ਬਹੁਤ ਅਸੀਸਾਂ ਦੀ ਜ਼ਰੂਰਤ ਆ।
ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਧੰਨਵਾਦ ਕਰਦੇ ਜੀ, thank you.